ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜਿਸ ਵਿਸ਼ੇ 'ਤੇ ਗੱਲ ਕਰਾਂਗੇ ਉਹ ਹੈ ਬਹੁਪੱਖੀ ਸ਼ਖਸੀਅਤ ਦੇ ਮਾਲਕ ਅਤੇ ਪੰਜਾਬ ਦੇ ਸੁਪਨਸਾਜ਼ ਵਜੋਂ ਜਾਣੇ ਜਾਂਦੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਜੀ। ਡਾਕਟਰ ਮਹਿੰਦਰ ਸਿੰਘ ਰੰਧਾਵਾ ਜੀ ਦੀ ਸ਼ਖਸੀਅਤ ਬਹੁਪੱਖੀ ਰਹੀ ਹੈ ਅਤੇ ਉਹ ਵਿਗਿਆਨ ਦੇ ਵਿਦਿਆਰਥੀ ਹੋਣ ਦੇ ਬਾਵਜੂਦ ਵੀ ਕਲਾ ਪ੍ਰੇਮੀ, ਕਲਾ ਪਾਰਖੂ, ਕਲਾਕਾਰਾਂ ਦੇ ਸਰਪ੍ਰਸਤ ਅਤੇ ਪੰਜਾਬੀ ਲੋਕਧਾਰਾ ਦੇ ਪ੍ਰਮੁੱਖ ਚਿੰਤਕਾਂ ਵਜੋਂ ਜਾਣੇ ਜਾਂਦੇ ਹਨ। ਲੋਕਧਰਾਈ ਵਰਤਾਰੇ, ਵਿਸ਼ੇਸ਼ ਕਰ ਲੋਕ ਗੀਤ, ਡਾਕਟਰ ਰੰਧਾਵਾ ਜੀ ਦੀ ਰੂਹ ਦੀ ਖੁਰਾਕ ਰਹੇ ਹਨ। ਵਿਗਿਆਨਿਕ ਦ੍ਰਿਸ਼ਟੀ ਦੇ ਧਾਰਨੀ ਹੋਣ ਕਾਰਨ ਡਾਕਟਰ ਰੰਧਾਵਾ ਜੀ ਨੇ ਇਹ ਵੀ ਜਾਣ ਲਿਆ ਸੀ ਕਿ ਪਰਿਵਰਤਨ ਦੀ ਤੇਜ਼ ਗਤੀ ਦੇ ਅਮਲ ਦੌਰਾਨ ਪੰਜਾਬ ਦਾ ਪ੍ਰਾਚੀਨ ਗੌਰਵਸ਼ੀਲ ਵਿਰਸਾ ਗੁਆਚਣ ਦੀ ਸੰਭਾਵਨਾ ਹੈ। ਇਸੇ ਭਾਵਨਾ ਅਧੀਨ ਡਾਕਟਰ ਰੰਧਾਵਾ ਨੇ ਨਾ ਕੇਵਲ ਲੋਕ ਗੀਤ, ਲੋਕ ਕਲਾ, ਲੋਕ ਜੀਵਨ ਦੇ ਵਿਭਿੰਨ ਪੱਖਾਂ ਨੂੰ ਹੀ ਸੰਭਾਲਣ ਦਾ ਬੀੜਾ ਹੀ ਚੁੱਕਿਆ ਸੀ, ਸਗੋਂ ਬਹੁਤ ਸਾਰੇ ਕਲਾ ਪ੍ਰੇਮੀ ਵਿਦਵਾਨਾਂ ਨੂੰ ਅਜਿਹਾ ਕਰਨ ਲਈ ਉਤਸ਼ਾਹਤ ਭਰੀ ਪ੍ਰੇਰਨਾ ਵੀ ਦਿੱਤੀ ਸੀ। ਪੁਸਤਕ ਪੰਜਾਬ ਭਾਸ਼ਾ ਵਿਭਾਗ ਪੰਜਾਬ ਵੱਲੋਂ 1960 ਈਸਵੀ ਵਿੱਚ ਮਹਿੰਦਰ ਸਿੰਘ ਰੰਧਾਵਾ ਜੀ ਦੇ ਯਤਨਾਂ ਸਦਕਾ ਪ੍ਰਕਾਸ਼ਿਤ ਹੋਈ ਸ਼ਾਹਕਾਰ ਰਚਨਾ ਹੈ, ਜਿਸ ਵਿੱਚ ਵੱਖ-ਵੱਖ ਵਿਦਵਾਨਾਂ ਨੇ ਲੋਕਧਰਾਈ ਵੰਨਗੀਆਂ ਦਾ ਵਿਸ਼ਲੇਸ਼ਣ ਕੀਤਾ ਹੈ। ਗੰਡਾ ਸਿੰਘ ਵਾਲੇ ਪੰਜਾਬ ਨਾਲੋਂ ਰੰਧਾਵੇ ਵਾਲਾ ਪੰਜਾਬ ਵਧੇਰੇ ਲੋਕਪ੍ਰਿਯ ਰਿਹਾ ਹੈ। ਗਿਆਨੀ ਗੁਰਦਿੱਤ ਸਿੰਘ ਤੋਂ ਮੇਰਾ ਪਿੰਡ ਵਰਗੀ ਰਚਨਾ ਕਰਾਉਣ ਦਾ ਸਿਹਰਾ ਵੀ ਮਹਿੰਦਰ ਸਿੰਘ ਰੰਧਾਵਾ ਜੀ ਦੇ ਸਿਰ ਹੀ ਸਜਦਾ ਹੈ। ਪੰਜਾਬ ਦੇ ਲੋਕ ਗੀਤ 1955 ਡਾਕਟਰ ਰੰਧਾਵਾ ਨੇ ਕੁਲਵੰਤ ਸਿੰਘ ਵਿਰਕ ਅਤੇ ਨੌਰੰਗ ਸਿੰਘ ਦੇ ਸਹਿਯੋਗ ਨਾਲ ਲਾਹੌਰ ਬੁੱਕ ਸ਼ਾਪ ਲੁਧਿਆਣਾ ਤੋਂ ਛਪਵਾਈ ਸੀ। ਇਸੇ ਹੀ ਸਾਲ ਵਿੱਚ ਕਾਂਗੜੇ ਦੇ ਲੋਕ ਗੀਤ ਪੁਸਤਕ ਪ੍ਰਕਾਸ਼ਿਤ ਹੋਈ ਸੀ। ਨਵੰਬਰ 1955 ਵਿੱਚ ਕੁੱਲੂ ਦੇ ਲੋਕ ਗੀਤ ਪੁਸਤਕ ਪ੍ਰਕਾਸ਼ਿਤ ਕਰਵਾਈ। ਹਰਿਆਣੇ ਦੇ ਲੋਕ ਗੀਤ ਵੀ ਡਾਕਟਰ ਰੰਧਾਵਾ ਜੀ ਦੀ ਚਰਚਿਤ ਪੁਸਤਕ ਹੈ। ਇਸੇ ਤਰ੍ਹਾਂ ਪੰਜਾਬੀ ਲੋਕ ਗੀਤ ਵੀ ਖੋਜ ਆਧਾਰਿਤ ਰਚਨਾ ਹੈ। ਅਸਲ ਵਿੱਚ ਡਾਕਟਰ ਮਹਿੰਦਰ ਸਿੰਘ ਰੰਧਾਵਾ ਜੀ ਦਾ ਵੱਡਾ ਯੋਗਦਾਨ ਪੰਜਾਬੀ ਲੋਕਧਾਰਾ ਦੇ ਇਕੱਤਰੀਕਰਨ ਦੇ ਪੱਖ ਵਿੱਚ ਵਧੇਰੇ ਰਿਹਾ ਹੈ। ਡਾਕਟਰ ਰੰਧਾਵਾ ਵੱਲੋਂ ਬਿਲਕੁਲ ਉਸੇ ਤਰ੍ਹਾਂ ਦੀ ਸਰਪ੍ਰਸਤੀ ਪੰਜਾਬੀ ਲੋਕ ਜੀਵਨ ਅਤੇ ਲੋਕ ਸਾਹਿਤ ਨੂੰ ਪ੍ਰਾਪਤ ਹੋਈ ਹੈ, ਜਿਵੇਂ ਸਿਆਣਾ ਪਿਤਾ ਆਪਣੇ ਪਰਿਵਾਰ ਨੂੰ ਸਰਪ੍ਰਸਤੀ ਦਿੰਦਾ ਹੈ। ਡਾਕਟਰ ਰੰਧਾਵਾ ਨੇ ਨਾ ਕੇਵਲ ਲੋਕ ਗੀਤਾਂ ਜਾਂ ਲੋਕ ਕਲਾਵਾਂ ਦੀ ਸਾਂਭ ਸੰਭਾਲ ਦਾ ਹੀ ਕਾਰਜ ਕੀਤਾ ਹੈ, ਸਗੋਂ ਉਹਨਾਂ ਨੇ ਕਲਾਕਾਰਾਂ ਅਤੇ ਕਲਾ ਪਾਰਖੂਆਂ ਨੂੰ ਵੀ ਬਹੁਤ ਉਤਸ਼ਾਹਿਤ ਕੀਤਾ ਹੈ। ਧੰਨਵਾਦ।